ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਨੌਂ ਅੱਠ ਸੱਤ ਸੱਤ ਨੌਂ ਅੱਠ ਅੱਠ ਚਾਰ ਛੇ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ bolero ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਸੱਤ ਮਾਡਲ ਗੱਡੀ ਹੈ, ਪਾਸਿੰਗ ਦੋ ਹਜ਼ਾਰ ਸਤਾਈ ਤੱਕ ਹੈ ਜੀ, ਪੰਜਾਬ ਨੰਬਰ ਹੈ। ਰੇਟ ਰੱਖੇ ਗਏ ਜੀ ਦੋ ਲੱਖ ਪੈਂਤੀ ਹਜ਼ਾਰ, ਏਰੀਆ ਪਿੰਡ ਬਲਟੋਹਾ ਤਰਨਤਾਰਨ। ਛਿਆਸੀ ਸੱਤ ਸੌ ਬਵੰਜਾ ਸੱਤਰ ਜ਼ੀਰੋ ਜ਼ੀਰੋ ਅੱਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ bolero ਗੱਡੀ ਦੋ ਲੱਖ ਪੈਂਤੀ ਹਜ਼ਾਰ ਰੁਪਏ 'ਚ ਤੁਸੀਂ ਖਰੀਦ ਸਕਦੇ ਹੋ। i twenty sports ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਡੀਜ਼ਲ ਦੀ, ਅਲਾਏ ਵੀਲ ਪਵਾਏ ਹੋਏ ਨੇ ਜੀ, ਨਵੇਂ ਸੀਟ ਕਵਰ, ਰੇਟ ਦੋ ਲੱਖ ਤੀਹ ਹਜ਼ਾਰ, ਏਰੀਆ ਅੰਮ੍ਰਿਤਸਰ। ਇੱਕ ਟਰਾਲੀ ਵਿਕਾਊ ਹੈ ਜੀ, ਤੇਰਾਂ ਬਾਏ ਸੱਤ ਦੀ ਟਰਾਲੀ ਹੈ ਜੀ, ਰੇਟ ਇੱਕ ਲੱਖ ਪੈਂਤਾਲੀ ਹਜ਼ਾਰ। ਅਠਾਨਵੇਂ ਇੱਕ ਸੌ ਪੰਤਾਲੀ ਪੰਤਾਲੀ ਤਿੰਨ ਸੌ ਛਿਆਨਵੇਂ, ਅਠਾਨਵੇਂ ਇੱਕ ਸੌ ਪੰਤਾਲੀ ਪੰਤਾਲੀ ਤਿੰਨ ਸੌ ਛਿਆਨਵੇਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀ ਤੇਰਾਂ ਬਾਏ ਸੱਤ ਦੀ ਇੱਕ ਲੱਖ ਪੰਤਾਲੀ ਹਜ਼ਾਰ ਚ ਅਤੇ ਗੱਡੀ ਤੁਸੀਂ ਦੋ ਲੱਖ ਤੀਹ ਹਜ਼ਾਰ ਚ ਖਰੀਦ ਸਕਦੇ ਹੋ। ਇਸ ਨੰਬਰ ਤੇ ਸੰਪਰਕ ਕਰੋ। bakra ਵਿਕਾਊ ਹੈ ਜੀ, ਰੇਟ ਬਾਈ ਹਜ਼ਾਰ। bakra ਵਿਕਾਊ ਹੈ ਜੀ, ਬਾਈ ਹਜ਼ਾਰ ਰੁਪਏ ਦਾ ਰੇਟ ਰੱਖਿਆ ਗਿਆ। ਏਰੀਆ ਵੀਰ ਨੇ ਦੱਸਿਆ ਨਹੀਂ, ਤੁਸੀਂ ਫੋਨ ਤੇ ਹੀ ਪਤਾ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰ ਲਓ, ਸਤਾਨਵੇਂ ਦੋ ਸੌ ਨੜਿਨਵੇਂ ਛਿਆਲੀ ਇੱਕ ਸੌ ਤਿਰਾਸੀ, ਸਤਾਨਵੇਂ ਦੋ ਸੌ ਨੜਿਨਵੇਂ ਛਿਆਲੀ ਇੱਕ ਸੌ ਤਿਰਾਸੀ। ਇਸ ਨੰਬਰ ਤੇ ਫੋਨ ਕਰਕੇ bakra ਜਿਹੜਾ ਤੁਸੀਂ ਖਰੀਦ ਸਕਦੇ ਹੋ। ਐਚ ਐਮ ਟੀ ਉਨਾਹਠ ਗਿਆਰਾਂ ਟਰੈਕਟਰ ਵਿਕਾਊ ਹੈ ਜੀ, ਉੱਨੀ ਸੌ ਨੜਿਨਵੇਂ ਮਾਡਲ, ਪੈਂਹਠ ਬਾਈ ਹੋਇਆ। ਐਚ ਐਮ ਟੀ ਉਨਾਹਠ ਗਿਆਰਾਂ ਟਰੈਕਟਰ ਵਿਕਾਊ ਹੈ ਜੀ, ਨੜਿਨਵੇਂ ਮਾਡਲ ਹੈ, ਪੈਂਹਠ ਬਾਈ ਹੋਇਆ ਹੈਗਾ, ਪਾਵਰ ਸਟੀਅਰਿੰਗ ਹੈ ਜੀ, ਟਾਇਰ ਨਵੇਂ ਨੇ, ਨਵੀਂ ਬੈਟਰੀ ਹੈ, ਇੰਜਨ ਗੇਅਰ ਦਾ ਓਕੇ ਹੈ ਜੀ, ਪੰਜਾਬ ਨੰਬਰ ਹੈ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਹੈ ਜੀ, ਏਰੀਆ ਕੋਟਕਪੂਰਾ। ਪਚਾਨਵੇਂ ਜ਼ੀਰੋ ਅਠਾਰਾਂ ਸੱਤਰ ਇੱਕ ਸੌ ਸੈਂਤੀ ਇਸ ਨੰਬਰ ਤੇ ਫੋਨ ਕਰਕੇ ਐਚ ਐਮ ਟੀ ਉਨਾਹਠ ਗਿਆਰਾਂ ਟਰੈਕਟਰ ਨੂੰ ਤਿੰਨ ਲੱਖ ਪੰਤਾਲੀ ਹਜ਼ਾਰ ਚ ਖਰੀਦ ਸਕਦੇ ਹੋ। ਵਿਸ਼ਵਕਰਮਾ ਤੇ ਜਗਤਜੀਤ ਦਾ ਰੀਪਰ ਤੇ ਬੱਟਾਂ ਵਾਲਾ ਜਿੰਦਰਾ ਚਾਹੀਦਾ ਇਸ ਵੀਰ ਨੂੰ, ਗੁਰਦਾਸਪੁਰ ਏਰੀਆ ਜੀ। ਬਾਹਠ ਅੱਠ ਸੌ ਅਠਤਾਲੀ ਪੈਂਹਠ ਛੇ ਸੌ ਅਠਵੰਜਾ, ਪਚੱਤਰ ਦੋ ਸੌ ਉਨਾਸੀ ਬੱਤੀ ਨੌ ਸੌ ਚੌਦਾਂ ਇਹਨਾਂ ਦੋਨਾਂ ਨੰਬਰਾਂ ਤੇ ਇਸ ਵੀਰ ਦੇ ਨਾਲ ਸੰਪਰਕ ਕਰੋ ਜੇਕਰ ਕੋਈ ਵੀ ਵੀਰ ਵਿਸ਼ਵਕਰਮਾ ਤੇ ਜਗਤਜੀਤ ਦਾ ਰੀਪਰ ਅਤੇ ਬੱਟਾਂ ਵਾਲਾ ਜਿੰਦਰਾ ਵੇਚਣ ਦਾ ਚਾਹਵਾਨ ਹੋਵੇ। swaraj ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਪਚੱਤਰ ਪਰਸੈਂਟ ਟਾਇਰਾਂ ਦੀ ਕੰਡੀਸ਼ਨ, ਪੰਜਾਬ ਨੰਬਰ ਹੈ ਜੀ, ਪਹਿਲੇ ਨਾਂ ਹੈ। ਪੰਜ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ। ਏਰੀਆ ਜੀ ਪਿੰਡ ਅਲਕੜਾ ਭਦੌੜ। ਅਠਾਨਵੇਂ ਇੱਕ ਸੌ ਸਤਵੰਜਾ ਅਠਾਹਠ ਨੌ ਸੌ ਉਨਤਾਲੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ swaraj ਅੱਠ ਸੌ ਪਚਵੰਜਾ ਟਰੈਕਟਰ ਦੋ ਹਜ਼ਾਰ ਸਤਾਰਾਂ ਮਾਡਲ ਨੂੰ ਪੰਜ ਲੱਖ ਪਚੱਤਰ ਹਜ਼ਾਰ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ।
ਦੋ ਜੈਕ ਵਾਲੀ ਜਾਲ ਵਾਲੀ ਟਰਾਲੀ ਵਿਕਾਊ ਹੈ ਜੀ। ਏਰੀਆ ਜੀ ਪਿੰਡ ਨਾਥਪੁਰ ਕਾਦੀਆਂ ਸ਼ਹਿਰ ਦੇ ਨੇੜੇ। ਸਿੰਗਲ ਟੈਰੀ ਟਰਾਲੀ ਦਾ ਰੇਟ ਇੱਕ ਲੱਖ ਪਚਵੰਜਾ ਹਜ਼ਾਰ, ਡਬਲ ਟੈਰੀ ਟਰਾਲੀ ਦਾ ਰੇਟ ਇੱਕ ਲੱਖ ਪੈਂਹਠ ਹਜ਼ਾਰ। ਉਨਾਨਵੇਂ ਛੇ ਸੌ ਅੱਸੀ ਦਸ ਪੰਜ ਸੌ ਬਾਨਵੇਂ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸਾਢੇ ਸੱਤ ਦੇ ਮੋਟਰ ਕਨੈਕਸ਼ਨ ਦੀ ਲੋੜ ਹੈ ਜੀ। ਇਸ ਵੀਰ ਨੂੰ ਸਾਢੇ ਸੱਤ ਦਾ ਮੋਟਰ ਕਨੈਕਸ਼ਨ ਚਾਹੀਦਾ, ਏਰੀਆ ਬਠਿੰਡਾ। ਜੇਕਰ ਕੋਈ ਵੀਰ ਵੇਚਦਾ ਹੋਵੇ, ਇਸ ਵੀਰ ਦੇ ਨਾਲ ਸੰਪਰਕ ਕਰੇ। ਪਚੱਤਰ ਅੱਠ ਸੌ ਨੱਬੇ ਸੋਲਾਂ ਤਿੰਨ ਸੌ ਚੁਤਾਲੀ ਇਸ ਨੰਬਰ ਤੇ ਇਸ ਵੀਰ ਦੇ ਨਾਲ ਸੰਪਰਕ ਕਰੋ ਜੀ। ਇਸ ਵੀਰ ਨੂੰ ਮੋਟਰ ਕਨੈਕਸ਼ਨ ਦੀ ਲੋੜ ਹੈ। swift ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਅੱਠ ਮਾਡਲ ਗੱਡੀ ਹੈ, ਸੀ ਐਨ ਜੀ ਪਾਸ, ਅਠਾਈ ਤੱਕ ਪਾਰਸਿੰਗ ਹੈ ਜੀ ਇਹਦੀ, ਦੋ ਹਜ਼ਾਰ ਅਠਾਈ ਤੱਕ ਪਾਰਸਿੰਗ, ਅੱਸੀ ਪਰਸੈਂਟ ਟਾਇਰ ਨੇ, ਨਵੀਂ ਬੈਟਰੀ ਹੈ ਜੀ, ਇੰਜਨ ਗੇਅਰ ਦੀ ਓਕੇ ਆ, ਸਾਰੀ ਪਾਵਰ ਹੈ ਜੀ। ਰੇਟ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਜੀ। ਅਠਾਨਵੇਂ ਪੰਜ ਸੌ ਬਵੰਜਾ ਸੋਲਾਂ ਛੇ ਸੌ ਅੱਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ swift ਗੱਡੀ ਨੂੰ ਖਰੀਦ ਸਕਦੇ ਹੋ। Full automatic concrete batching plant J C B loading system ਵਿਕਾਊ ਹੈ ਜੀ ਸਾਢੇ ਤਿੰਨ ਲੱਖ ਰੁਪਏ ਚ, ਏਰੀਆ ਜੀਰਕਪੁਰ ਡੇਰਾਵੱਸੀ। ਬਾਕੀ ਨੰਬਰ ਦਿੱਤਾ ਹੋਇਆ ਜੀ, ਇਸ ਨੰਬਰ ਤੇ ਫੋਨ ਕਰਕੇ ਸਾਰੀ ਜਾਣਕਾਰੀ ਲੈ ਕੇ ਤੁਸੀਂ ਖਰੀਦ ਸਕਦੇ ਹੋ। ਨੰਬਰ ਸਕਰੀਨ ਦੇ ਉੱਤੇ ਸ਼ੋ ਹੋ ਰਿਹਾ, ਅਠਾਨਵੇਂ ਸੱਤ ਸੌ ਤਰੇਹਠ ਨੜਿਨਵੇਂ ਇੱਕ ਸੌ ਅਠਾਈ, ਇਸ ਨੰਬਰ ਤੇ ਖਰੀਦ ਸਕਦੇ ਹੋ। ਗਿਆਰਾਂ ਕਲਟੀਵੇਟਰ ਵਿਕਾਊ ਨੇ ਜੀ, ਰੇਟ ਬਾਈ ਹਜ਼ਾਰ, ਏਰੀਆ ਰਤੀਆ। ਗਿਆਰਾਂ ਕਲਟੀਵੇਟਰ ਵਿਕਾਊ ਨੇ ਜੀ, ਰੇਟ ਇਹਨਾਂ ਦਾ ਬਾਈ ਹਜ਼ਾਰ ਹੈ, ਏਰੀਆ ਰਤੀਆ ਜੀ। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ। ਨੰਬਰ ਨੋਟ ਕਰ ਲਓ, ਬਿਆਸੀ ਨੌ ਸੌ ਤਰਵੰਜਾ ਚੌਂਤੀ ਚਾਰ ਸੌ ਚੁਰੰਜਾ, ਇਸ ਨੰਬਰ ਤੇ ਫੋਨ ਕਰਕੇ ਗਿਆਰਾਂ ਕਲਟੀਵੇਟਰ ਬਾਈ ਹਜ਼ਾਰ ਚ ਖਰੀਦ ਸਕਦੇ ਹੋ। ਅਰਜੈਂਟ ਸੇਲ ਕਰਨੀ ਹੈ ਜੀ swift ਵੀ ਡੀ ਆਈ ਗੱਡੀ, ਡੀਜ਼ਲ ਦੀ ਗੱਡੀ ਹੈ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਟਾਇਰ ਨਵੇਂ ਨੇ, ਨਵੇਂ ਅਲਾਏ ਨੇ, ਏਰੀਆ ਅੰਬਾਲਾ ਨੇੜੇ ਟੋਲ ਪਲਾਜ਼ਾ। ਬਾਕੀ ਕੰਡੀਸ਼ਨ ਵੀਰ ਨੇ ਵੀਡੀਓ ਦੇ ਵਿੱਚ ਦਿਖਾਈ ਹੈ ਜੀ। ਤੁਸੀਂ ਵੀ ਇਸ ਤਰ੍ਹਾਂ ਸਾਨੂੰ ਵੀਡੀਓ ਬਣਾ ਕੇ ਭੇਜ ਸਕਦੇ ਹੋ। ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਤੇ ਸਾਫ਼ ਕੰਡੀਸ਼ਨ ਗੱਡੀ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਤੇ ਬਾਕੀ ਮੌਕੇ ਤੇ ਜਾ ਕੇ ਵੀ ਤੁਸੀਂ ਇਹ ਗੱਡੀ ਹੈ ਜਿਹੜੀ ਖਰੀਦ ਸਕਦੇ ਹੋ। ਤੇ ਤੁਸੀਂ ਵੀ ਸਾਨੂੰ ਇਸ ਤਰ੍ਹਾਂ ਵੀਡੀਓ ਬਣਾ ਕੇ ਜ਼ਰੂਰ ਭੇਜਿਆ ਕਰੋ ਜੀ, ਜਿਹਦੇ ਵਿੱਚ ਸਾਫ਼ ਪਤਾ ਚੱਲ ਸਕੇ ਗੱਡੀ ਦਾ। ਹਰਿਆਣਾ ਨੰਬਰ ਗੱਡੀ ਹੈ ਜੀ ਤੇ ਰੇਟ ਵੀਰ ਨੇ ਗੱਡੀ ਦਾ ਦੱਸਿਆ ਨਹੀਂ ਹੈਗਾ, ਤੁਸੀਂ ਫੋਨ ਤੇ ਹੀ ਪਤਾ ਕਰ ਸਕਦੇ ਹੋ। ਫੋਨ ਨੰਬਰ ਹੈ ਨੱਬੇ ਤਿੰਨ ਸੌ ਚਾਲੀ ਸਤਵੰਜਾ ਅੱਠ ਸੌ ਗਿਆਰਾਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ swift ਵੀ ਡੀ ਆਈ ਗੱਡੀ ਦੋ ਹਜ਼ਾਰ ਪੰਦਰਾਂ ਮਾਡਲ ਹੈ ਜਿਹੜੀ, ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ ਜੀ। ਚੌਦਾਂ ਕਿੱਲੇ ਜ਼ਮੀਨ ਵਿਕਾਊ ਹੈ ਜੀ, ਦੋ ਮੋਟਰਾਂ ਲੱਗੀਆਂ ਹੋਈਆਂ ਨੇ, ਏਰੀਆ ਜੀ ਭੂਸਲਾ ਭਾਗਲ ਹਰਿਆਣਾ।
ਚੌਦਾਂ ਕਿੱਲੇ ਜ਼ਮੀਨ ਹੈ ਜੀ, ਵਿੱਚ ਦੋ ਮੋਟਰ ਕਨੈਕਸ਼ਨ ਲੱਗੇ ਨੇ। ਏਰੀਆ ਜੀ ਪਿੰਡ ਭੂਸਲਾ ਭਾਗਲ, ਹਰਿਆਣਾ। ਚੌਵੀ ਲੱਖ ਰੁਪਏ ਕਿੱਲੇ ਦਾ ਰੇਟ ਹੈ, ਟੌਪ ਦਾ ਵਾਹਣ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਵੀਰ ਨੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ ਜੀ। ਤੇ ਖਾਸ ਕਰ ਜ਼ਮੀਨਾਂ ਵਾਲੇ ਵੀਰ ਐਦਾਂ ਹੀ ਸਾਨੂੰ ਵੀਡੀਓ ਬਣਾ ਕੇ ਭੇਜਿਆ ਕਰੋ, ਜਿਹਦੇ ਵਿੱਚ ਪਾਣੀ ਦਾ ਕੀ ਸਾਧਨ ਹੈਗਾ ਤੇ ਜਿਹਦੇ ਕੋਈ ਰੋਡ ਵਗੈਰਾ ਲੱਗਦੀ ਹੈ, ਇਹ ਸਾਰੀ ਸਾਨੂੰ ਵੀਡੀਓ ਦੇ ਵਿੱਚ ਦਿਖਾ ਕੇ ਭੇਜਿਆ ਕਰੋ ਵੀਡੀਓ, ਤਾਂ ਕਿ ਤੁਹਾਡੀ ਜ਼ਮੀਨ ਜਲਦੀ ਸੇਲ ਹੋ ਸਕੇ। ਤੇ ਵੀਰ ਦਾ ਨੰਬਰ ਨੋਟ ਕਰ ਲਓ ਜੀ, ਨੜਿਨਵੇਂ ਨੌ ਸੌ ਬਾਹਠ ਤਰੇਹਠ ਇੱਕ ਸੌ ਚੁਹੱਤਰ, ਨੜਿਨਵੇਂ ਨੌ ਸੌ ਬਾਹਠ ਤਰੇਹਠ ਇੱਕ ਸੌ ਚੁਹੱਤਰ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਚੌਦਾਂ ਕਿੱਲੇ ਜ਼ਮੀਨ ਚੌਵੀ ਲੱਖ ਰੁਪਏ ਨੂੰ ਕਿੱਲਾ ਖਰੀਦ ਸਕਦੇ ਹੋ। ਜੇਕਰ ਕੋਈ ਵੀ ਵੀਰ ਭੈਣ ਭਰਾ ਐਡ ਕਰਵਾਉਣ ਦਾ ਚਾਹਵਾਨ ਹੋਵੇ ਤਾਂ WhatsApp number note ਕਰ ਲਓ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਸਿਰਫ ਐਡ ਕਰਵਾਉਣ ਦੇ ਲਈ ਹੈ। ਇਸ ਨੰਬਰ ਤੇ ਦੋ ਤਿੰਨ ਮਿੰਟ ਦੀ ਪ੍ਰੋਪਰ ਫੋਨ ਟੇਢਾ ਕਰਕੇ ਵੀਡੀਓ ਬਣਾ ਕੇ ਭੇਜਣੀ ਹੈ, ਨਾਲ ਨਾਲ ਸਾਰੀ ਜਾਣਕਾਰੀ ਤੇ ਤਿੰਨ ਚਾਰ ਫੋਟੋਆਂ ਫੋਨ ਟੇਢਾ ਕਰਕੇ ਤੁਸੀਂ ਭੇਜ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ad tractor mela channel and Facebook page ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਲਾਈ ਜਾਊਗੀ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਇੱਦਾਂ ਸਪੋਰਟ ਕਰੋਗੇ। ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿਹੜੇ ਏਰੀਏ ਦੇ ਵਿੱਚ ਤੁਹਾਨੂੰ ਜ਼ਮੀਨ, ਖੇਤੀਬਾੜੀ ਵਾਲੇ ਸੰਦ, ਗੱਡੀਆਂ ਜਾਂ ਕੋਈ ਹੋਰ ਚੀਜ਼ਾਂ ਜਾਂ ਮੋਟਰ ਕਨੈਕਸ਼ਨ ਚਾਹੀਦਾ, ਤਾਂ ਸਾਨੂੰ WhatsApp ਤੇ ਮੈਸੇਜ ਕਰਕੇ ਜਰੂਰ ਦੱਸਿਆ ਕਰੋ ਤੇ ਜਾਂ ਤੁਸੀਂ ਕਮੈਂਟਾਂ ਦੇ ਵਿੱਚ ਵੀ ਸਾਨੂੰ ਦੱਸ ਸਕਦੇ ਹੋ ਕਿ ਕਿਹੜੇ ਏਰੀਏ ਦੇ ਵਿੱਚ ਤੁਹਾਨੂੰ ਮੋਟਰ ਕਨੈਕਸ਼ਨ ਦੀ ਲੋੜ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।